ਹਿਮਾਚਲ ਦੀਆਂ ਪਹਾੜੀਆਂ ਦੇ ਵਿੱਚ ਬਰਫ਼ਬਾਰੀ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਵੀ ਠੰਡ ਦਾ ਕਹਿਰ ਤੇਜ਼ ਹੁੰਦਾ ਜਾ ਰਿਹਾ ਹੈ। ਜਿੱਥੇ ਸਾਰਾ ਦਿਨ ਠੰਡੀਆਂ ਹਵਾਵਾਂ ਚੱਲਦੀਆਂ ਨੇ, ਹੱਡੀਆਂ ਠੁਰ-ਠੁਰ ਕਰਦੀਆਂ ਨੇ, ਉੱਥੇ ਹੀ ਹੁਣ ਤਾਪਮਾਨ ਦੀ ਗਿਰਾਵਟ ਨੂੰ ਦੇਖਦੇ ਹੋਏ ਲੋਕਾਂ ਨੇ ਅੱਗ ਦਾ ਸਹਾਰਾ ਲੈਣਾ ਵੀ ਸ਼ੁਰੂ ਕਰ ਦਿੱਤਾ ਹੈ। ਹਲਕਾ ਨਾਭਾ ਦੇ ਵਿੱਚ ਇਹ ਆਮ ਦੇਖਿਆ ਜਾ ਸਕਦਾ ਹੈ ਕਿ ਲੋਕ ਲੱਕੜਾਂ ਦੇ ਨਾਲ ਅੱਗ ਜਲਾ ਕੇ ਆਪਣੇ ਆਪ ਨੂੰ ਠੰਡ ਤੋਂ ਬਚਾ ਰਹੇ ਨੇ।
ਠੰਡ ਤਾਂ ਜੀ ਬਹੁਤ ਆ ਜੀ। ਇਸ ਟਾਈਮ 8:30 ਹੋਏ ਨੇ ਅਤੇ 6 ਦਾ ਟੈਂਪਰੇਚਰ ਹੋਇਆ ਪਿਆ ਜੀ। ਅਤੇ ਅੱਜ ਅਸੀਂ ਸਵੇਰ ਦੀ ਬੈਠੇ ਹਾਂ ਜੀ ਧੂਣੀ ਬਾਲ ਕੇ, ਧੂਣੀ ਦੇ ਸੇਕ ਸੇਕ ਕੇ ਖਲਪਾੜਾਂ ਪਾੜ ਕੇ ਰੱਖੀਆਂ ਹੋਈਆਂ ਨੇ। ਸਾਨੂੰ ਅੱਜ ਠੰਡ ਬਹੁਤ ਹੈ। ਰਾਤ ਨੂੰ ਤਾਂ 2 ਦਾ ਟੈਂਪਰੇਚਰ ਹੋ ਜਾਂਦਾ, 2 ਤੋਂ ਵੀ ਕਈ ਵਾਰ ਘੱਟ ਜਾਂਦਾ ਜੀ।
ਇਹ ਪਹਿਲੀ ਵਾਰੀ ਇਸ ਵਾਰੀ ਇੰਨੀ ਠੰਡ ਪੈ ਰਹੀ ਆ?
ਇਹ ਠੰਡ ਵੀ ਇਸ ਵਾਰੀ ਪਹਿਲੀ ਵਾਰ ਇੰਨੀ ਵਾਰ ਲੇਟ ਵੀ ਹੋਈ ਆ ਕੁਛ, ਅਤੇ ਠੰਡ ਇਸ ਟਾਈਮ ਬਹੁਤ ਜ਼ਿਆਦਾ ਵਧੀ ਹੋਈ ਹੈ। ਮਹਿਸੂਸ ਇਹ ਹੁੰਦਾ ਵੀ ਜਿਵੇਂ ਲੋਹੜੀ ਦੇ ਦਿਨ ਲਵੇ ਨੇ, ਸਾਨੂੰ ਲੋਹੜੀ ਰੋਜ਼ ਹੀ ਲੱਗਦੀ ਹੈ ਜੀ। ਰੋਜ਼ ਹੀ ਅਸੀਂ ਲੱਕੜਾਂ ਬਾਲ ਕੇ ਬੈਠੇ ਹਾਂ। ਅਸੀਂ ਸਾਰੇ ਇਕੱਠੇ ਹੋ ਕੇ ਬੈਠੇ ਰਹਿੰਦੇ ਹਾਂ ਜੀ। ਸਾਰੇ ਮੁਹੱਲੇ ਦੇ ਹੋ ਗਏ ਅਸੀਂ ਪੰਜ ਸੱਤ ਬੰਦੇ ਵਿਹਲੇ ਹਾਂ ਜੀ, ਬੈਠੇ ਰਹਿੰਦੇ ਹਾਂ, ਧੂਣੀ ਸੇਕਦੇ ਹਾਂ, ਖਲਪਾੜਾਂ ਪਾੜ ਰੱਖੀਆਂ ਨੇ, ਡੱਕੇ ਚੱਕ ਕੇ ਬਸ ਅਸੀਂ ਬਾਲ ਲੈਂਦੇ ਹਾਂ ਜੀ। ਧੂਣੀ ਦੇ ਸਹਾਰੇ ਅਸੀਂ ਇਹ ਠੰਡ ਦਾ ਗੁਜ਼ਾਰਾ ਕਰ ਰਹੇ ਹਾਂ।
ਕੰਮ ਕਰਨ 'ਚ ਵੀ ਬਹੁਤ ਔਖਾ ਹੁੰਦਾ ਹੋਊਗਾ।
ਕੰਮ ਤਾਂ ਕਰਨਾ ਬੜਾ ਔਖਾ ਜੀ, ਠੰਡ ਦੇ ਵਿੱਚ ਹੱਥ ਹੀ ਨਹੀਂ ਕੰਮ ਕਰਦੇ ਜੀ। 10-11 ਵਜੇ ਜਾ ਕੇ ਕਿਤੇ ਕੰਮ ਨੂੰ ਹੱਥ ਪਾਈਦਾ ਜੀ, ਫਿਰ ਤਾਂ ਵੀ ਹੱਥ ਬੜੇ ਸੁੰਨ ਰਹਿੰਦੇ ਨੇ, ਕੰਮ ਨਹੀਂ ਹੁੰਦਾ ਜੀ। ਫਿਰ ਵੀ ਅਸੀਂ ਧੂਣੀ ਬਾਲ ਕੇ ਬੈਠੇ ਰਹਿੰਦੇ ਹਾਂ।
ਮੇਰਾ ਜੀ ਮਨਿੰਦਰ ਸਿੰਘ ਜੀ।
ਮਨਿੰਦਰ ਸਿੰਘ ਜੀ, ਜਿਹੜਾ ਹੈਗਾ ਸਰਦੀ ਕਿੰਨੀ ਕੁ ਆ, ਕਿੰਨਾ ਕੁ ਸੀਜ਼ਨ ਚੱਲ ਰਿਹਾ?
ਸੀਜ਼ਨ ਦਾ ਜੀ ਹੁਣ ਤੁਹਾਨੂੰ ਪਤਾ ਹੀ ਹੈ, ਸਰਦੀ ਠੰਡ ਬਹੁਤ ਜ਼ਿਆਦਾ ਹੋ ਰਹੀ ਹੈ ਜੀ ਇਸ ਟਾਈਮ ਤਾਂ। ਹੁਣ ਜੀ ਉਰੇ ਫਰਕ ਵੀ ਪਿਆ ਜੀ, ਨਾਲ ਠੰਡ ਕਰਕੇ ਵੀ ਗਾਹਕ ਦਾ ਕਸਟਮਰ ਦਾ ਫਰਕ ਪਿਆ ਜੀ, ਉੱਥੋਂ ਜਗ੍ਹਾ ਚੇਂਜ ਹੋਈ ਹੈ ਜੀ ਸਰਦੀ ਦਾ।
ਕਿੰਨੇ ਕੁ ਵਜੇ ਤੱਕ ਤੁਸੀਂ ਜਿਹੜਾ ਹੈਗਾ ਇੱਥੇ ਖੜਦੇ ਹੋ?
ਉਰੇ ਤਾਂ 10 ਵੱਜ ਜਾਂਦੇ ਨੇ ਜੀ।
10 ਵੱਜ।
ਹਾਂਜੀ, ਤਕਰੀਬਨ ਪਹਿਲਾਂ ਉੱਥੇ ਕਿਤੇ 8, 8:30, 9 ਵਜੇ ਤੱਕ ਕੰਮ ਖਤਮ ਹੋ ਜਾਂਦਾ।
ਹਾਂ, ਠੰਡ ਵੀ ਜ਼ਿਆਦਾ ਆ ਇਸ ਵਾਰੀ।
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਸ਼ਿਵ ਕੁਮਾਰ ਜੀ।
ਸ਼ਿਵ ਕੁਮਾਰ ਜੀ, ਜਿਹੜਾ ਹੈਗਾ ਤੁਸੀਂ ਕਾਹਦੀ ਰੇਹੜੀ ਲਾਈ ਹੋਈ ਹੈ?
ਆਂਡਿਆਂ ਦੀ ਲਾਈ ਹੈ ਵੀਰ ਜੀ।
ਕਿਸ ਤਰ੍ਹਾਂ ਦਾ ਸੀਜ਼ਨ ਚੱਲ ਰਿਹਾ?
ਵਧੀਆ ਚੱਲ ਰਿਹਾ ਜੀ।
ਕਿਵੇਂ ਮਹਿਸੂਸ ਹੋ ਰਿਹਾ, ਕਿਸ ਤਰ੍ਹਾਂ ਠੰਡ ਆ ਗਈ?
ਨਹੀਂ ਹਾਂ, ਵਧੀਆ ਠੰਡ ਕਰਕੇ ਵਧੀਆ ਸੀਜ਼ਨ ਲੱਗ ਰਿਹਾ ਜੀ ਉਰੇ, ਵਧੀਆ ਕੰਮ ਕਾਰ ਆ। ਹਾਂਜੀ।
ਤੇ ਜ਼ਿਆਦਾਤਰ ਤੁਹਾਡੇ ਕੋਲੇ ਆਂਡੇ ਖਾਣਾ?
ਹਾਂਜੀ।
ਕਿੰਨੇ ਕੁ ਲਾਉਂਦੇ ਨੇ ਡੇਲੀ?
ਲੱਗ ਜਾਂਦੇ 10-12 ਟਰੇਆਂ ਜੀ।
ਅੱਛਾ, 10-12 ਟਰੇ ਲੱਗ ਗਏ।
ਹਾਂਜੀ।
ਇਸ ਵਾਰੀ ਆਮ ਨਾਲੋਂ ਜ਼ਿਆਦਾ ਠੰਡ ਆ?
ਵੱਧ ਆ ਜੀ, ਠੰਡ ਦਾ ਬਹੁਤ ਜ਼ਿਆਦਾ ਸੀਗੀ ਇਸ ਹਿਸਾਬ ਨਾਲ ਨਾਲੋਂ।
ਅੱਛਾ।
ਹਾਂਜੀ।
मेरे को हो गया 12 साल हो गया।
12 साल हो गए। जो अब कितनी ठंड पड़ रही है? पिछली बार से तो उससे ज़्यादा पड़ रही है ठंड?
हाँ, ज़्यादा है इस बार।
हाँ। आप कौन कौन सा जो सूप पिलाते हो लोगों को?
चना सूप है, मिक्स वेजिटेबल है, स्वीट कॉर्न है, मशरूम है।
लोग स्पेशल आते हैं आपके पास?
यहाँ स्पेशल आना पड़ता है।
क्या खासियत है स्पेशल आते हैं?
बस जिनको ठंड के कारण हर एक कस्टमर को पीने का दिल करता है, फिर वो चला के आते हैं।
रात को फिर आप कितने बजे जाते हैं?
9:30 बजे।
9:30 बजे। बढ़िया सीजन चल रहा है ये।
हाँ, बढ़िया है।
इस बारी तो ठंड कुछ ज़्यादा है।
हाँ, ज़्यादा है इस बार।
ਕਿੰਨੀ ਕੁ ਠੰਡ ਹੈ ਇਸ ਵਾਰੀ?
ਠੰਡ ਤਾਂ ਵੀਰ ਜੀ ਬਹੁਤ ਪੈ ਰਹੀ ਹੈ ਇਸ ਵਾਰ। ਕਾਫੀ ਸਾਲਾਂ ਦਾ ਰਿਕਾਰਡ ਤੋੜਦਾ ਠੰਡ ਨੇ। ਇਹੋ ਜਿਹੀ ਗਲੋਬਲ ਵਾਰਮਿੰਗ ਕਰਕੇ ਹੋ ਰਿਹਾ, ਜਿੱਦਾਂ ਪ੍ਰਦੂਸ਼ਣ ਵੱਧ ਰਿਹਾ ਨਾ, ਕਈ ਵਾਰ ਗਰਮੀ ਵੱਧ ਪੈ ਜਾਂਦੀ ਹੈ, ਵੀ ਕੁਦਰਤ ਨਾਲ ਛੇੜਖਾਨੀ ਹੋ ਰਹੀ ਹੈ, ਦਰਖਤ ਕੱਟੇ ਜਾ ਰਹੇ ਨੇ, ਉਹਦੇ ਕਰਕੇ ਹੀ ਹੋ ਰਿਹਾ ਵੀ ਕਦੇ ਵੀ ਠੰਡ ਜ਼ਿਆਦਾ ਪੈ ਗਈ, ਗਰਮੀ ਵੱਧ ਪੈ ਗਈ, ਉਹਦੇ ਕਰਕੇ ਆ।
ਇਸ ਵਾਰੀ ਤਾਂ ਜ਼ਿਆਦਾ ਹੀ ਆ ਕੁਛ।
ਜ਼ਿਆਦਾ ਠੰਡ।
ਜ਼ਿਆਦਾ ਹੱਦ ਦੇ ਨਾਲ
ਠੰਡ ਜ਼ਿਆਦਾ ਪੈ ਰਹੀ, ਹਾਂਜੀ, ਬਹੁਤ ਜ਼ਿਆਦਾ ਠੰਡ ਪੈ ਰਹੀ ਹੈ।
ਤੁਸੀਂ ਸਪੈਸ਼ਲ ਜਿਹੜਾ ਹੈਗਾ ਸੂਪ ਪੀਣ ਆਏ ਹੋ?
ਹਾਂਜੀ, ਠੰਡ ਕਰਕੇ ਜੀ।
ਕਿੰਨੀ ਕੁ ਪੈ ਰਹੀ ਹੈ?
ਠੰਡ ਬਹੁਤ ਜ਼ਿਆਦਾ ਜੀ, ਖੜਿਆ ਬਿਲਕੁਲ ਨਹੀਂ ਜਾ ਰਿਹਾ ਨੇ, ਹੱਥ ਸੁੰਨ ਹੋ ਰਹੇ ਨੇ ਮੇਰੇ ਤਾਂ ਜੀ।
ਤੁਸੀਂ ਇੱਥੇ ਸਪੈਸ਼ਲ ਕੀ ਖਾਣਾ?
ਸਪੈਸ਼ਲ ਪਾਓ ਭਾਜੀ ਖਾਣਾ ਹੈ ਤੇ ਨਿਊਟਰੀ ਕੁਲਚਾ ਬਹੁਤ ਟੇਸਟੀ ਬਣਾਉਂਦੇ ਨੇ ਇਹ ਜੀ।
ਅੱਛਾ।
ਹਾਂਜੀ।
ਤੇ ਸਪੈਸ਼ਲ ਆਉਣੇ ਹੋ ਤੁਸੀਂ ਇੱਥੇ?
ਸਪੈਸ਼ਲ ਮੈਂ ਬਹੁਤ ਦੂਰੋਂ 10 ਕਿਲੋਮੀਟਰ ਚੱਲ ਕੇ ਆਉਣਾ, ਦੇਖ ਲਓ, ਸਪੈਸ਼ਲ ਆਉਣਾ ਇਹਨਾਂ ਲਵੇ ਜੀ।
ਇਸ ਵਾਰੀ ਠੰਡ ਕਰਕੇ ਜਿਹੜੇ
ਠੰਡ ਬਹੁਤ ਆ, ਹੱਥ ਬਿਲਕੁਲ ਸੁੰਨ ਨੇ ਜੀ।
ਠੰਡ ਕਰਕੇ ਕਾਫੀ ਭੀੜ ਹੈ ਇੱਥੇ।
ਬਹੁਤ ਭੀੜ ਹੈ ਬਿਲਕੁਲ।
Live Tej Channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।